ਪੰਜ ਥਾਂ ਤੇ ਕੁੜੀ ਲਾਈ ਹੋਈ ਆ ਕਿੰਨੇ ਕਿੰਨੇ ਪੈਸੇ ਲਏ ਆ ਦੇ ਕਿੰਨੇ ਥਾਂ ਤੇ ਪੈਸੇ ਲਏ ਆ ਕੁੜੀ ਤੋਂ ਬੋਲ। ਗਰੋਹ ਨੂੰ ਫੜਿਆ ਸੀ, ਕੁਝ ਪਰਿਵਾਰ ਵਾਲਿਆਂ ਨੇ ਰੋਲਾ ਪਾਇਆ ਸੀ, ਕਹਿੰਦੇ ਸੀ ਕਿ 6 ਆਪਣੀ ਇੱਕ ਕੁੜੀ ਆ ਜਿਹੜੀ ਉਸ ਗਰੋਹ ਦੀ ਜਿਹੜੀ ਮੁਖੀ ਆ, ਉਹਦੀ ਕੁੜੀ CANADA ਦੇ ਵਿੱਚ ਆ ਤੇ CANADA ਵਾਲੀ ਕੁੜੀ ਦਾ ਪਹਿਲਾਂ 6 ਕਿਤੇ ਰਿਸ਼ਤੇ ਕਰਤੇ ਤੇ ਸੱਤਵਾਂ ਰਿਸ਼ਤਾ ਕਰਨ ਵੀ ਅੱਜ ਦੋਰਾਹੇ ਪਹੁੰਚੀ ਹੋਈ ਸੀ। ਪੈਸੇ ਲਏ ਇਹਨਾਂ ਤੋਂ ਇਹਨਾਂ ਤੋਂ ਕਿੰਨੇ ਪੈਸੇ ਲਏ ਨੇ?
ਮੇਰਾ ਨਿਬੜਿਆ ਹੋਇਆ ਜੀ ਇਹਨਾਂ ਨਾਲ। 12 ਲੱਖ ਰੁਪਈਆ ਸੀ, ਦੋ ਦੇਤਾ।
ਆ, ਨਹੀਂ, ਇਹਨਾਂ ਤੋਂ ਜਿਹੜੇ ਹੁਣ ਨਵੀਂ ਠੱਗੀ ਆ।
ਕੁਛ ਨਹੀਂ ਲਿਆ ਇਹਨਾਂ ਤੋਂ ਤਾਂ।
ਅੱਛਾ, ਕੁੜੀ ਕਿੱਥੇ ਤੇਰੀ?
ਕੁੜੀ ਮੇਰੀ CANADA ਵਾ।
ਕੀ ਮਾਮਲਾ ਹੋਇਆ ਸੀ, ਕਦੋਂ ਵਿਆਹ ਹੋਇਆ ਸੀ?
ਸਾਡਾ ਜੀ 11ਵਾਂ ਮਹੀਨਾ ਸੀਗਾ, 2007 ਚ ਸੀਗਾ, 24 ਚ ਜੀ ਸਗਨ ਪਾਏ ਸਾਨੂੰ, ਤੇ ਹੁਣ ਦੇਖ ਲਓ ਸਾਨੂੰ ਲਾਰੇ ਲਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ, 2 ਸਾਲ ਹੋਣ ਵਾਲੇ ਆ ਜੀ।
ਅੱਛਾ, ਕਿੰਨੀ ਥਾਂ ਤੇ ਲਾਈ ਆ ਆਹ ਆ ਡੇਹਲੋਂ ਵਾਲਿਆਂ ਨੂੰ ਕਿਆ ਪ- ਆ ਦੰਨੇ ਆ, ਲਿੱਤਰਾਂ, ਜਗਰਾਉਂ, ਕਿੰਨੇ ਥਾਵਾਂ ਤੇ ਲਾਈ ਆ ਕੁੜੀ
ਕੁੜੀ ਦਾ ਨਾਂ ਹੈਰੀ ਹੈ ਜੀ, ਉਹਦੀ ਮਾਂ ਦਾ ਨਾਂ, ਉਹ ਜਰਗਾਮਾਂ ਦੀ ਹੈ ਕੁੜੀ, ਤੇ ਮਾਂ ਦਾ ਨਾਂ ਹੈਗਾ ਗਾ ਆਹ ਸੁਖ ਦਰਸ਼ਨ ਕੌਰ, ਤੇ ਘਰ ਵਾਲੇ ਦਾ ਹੈਗਾ ਗਾ ਬੰਤ ਸਿੰਘ।
ਆ ਪੰਜ ਥਾਂ ਤੇ ਕੁੜੀ ਵਿਆਹੀ ਹੋਈ ਆ, ਪੰਜ ਥਾਂ ਤੇ, ਛੇਵੇਂ ਤੁਸੀਂ ਹੋ। ਹਰ ਥਾਂ ਤੇ ਮਾਰ ਕੇ ਠੱਗੀ 18 ਵੀਹ ਲੱਖ ਲੈ ਜਾਂਦੀ ਆ।
ਸਾਡੀ ਜੀ 23.5 ਲੱਖ ਚ ਗੱਲ ਹੋਈ ਸੀਗੀ, ਸਾਨੂੰ ਹੈਰੀ ਨੇ ਮਿਲਾਇਆ ਸੀਗਾ ਜੀ, ਰਾਏਕੋਟ ਤੋਂ ਆ, ਉਹਨੇ ਮਿਲਾਇਆ ਸੀ।
ਤੇ ਹੁਣ ਫਿਰ ਰੋਲਾ ਕਿਉਂ ਪੈ ਗਿਆ, ਕਿਤੇ ਹੋਰ ਕਰਤਾ ਰਿਸ਼ਤਾ, ਕਿਵੇਂ?
ਹੋਰ ਜੀ ਕਈ ਸਾਈਆਂ ਸਾਨੂੰ ਪੜਤਾਲ ਆਈ, ਪਹਿਲਾਂ ਹੁਣ ਕਰਦੀ ਨਹੀਂ, ਲਾਰੇ ਲਾਈ ਜਾਂਦੀ ਆ, ਅੱਜ ਕਰਦੀ ਆ, ਅਸੀਂ ਸਾਨੂੰ ਕੋਈ ਬਿੜਕ ਆਈ, ਅਸੀਂ ਆ ਕੇ ਅੱਜ ਉੱਤੋਂ ਫੜਦੇ। ਇਹ ਇਹ ਕਈ ਘਰ ਉਹਨੇ ਠ- ਠੱਗੀਆਂ ਮਾਰੀਆਂ, ਸਾਡੇ ਨਾਲ ਨਹੀਂ ਇੱਕ ਨਾ, ਬਹੁਤ ਜਣਿਆਂ ਨਾਲ ਠੱਗੀਆਂ ਜੀ।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਜੀ, ਮਿਲਣਾ ਚਾਹੀਦਾ ਸਾਨੂੰ। ਅਸੀਂ ਦੋ ਕਿੱਲੇ ਜ਼ਮੀਨ ਵੇਚੀ ਆ ਜੀ ਆਪਦੀ, ਮੇਰੇ ਡੈਡੀ ਦੀ ਦੋ ਕਿੱਲੇ ਜ਼ਮੀਨ ਸੀ ਸਾਡੇ ਕੋਲ, ਅਸੀਂ ਉਹ ਵੇਚ ਲਈ। ਅਸੀਂ ਤਾਂ ਵਪਾਰ ਕਰਦੇ ਸੀ, ਅਸੀਂ ਤਾਂ ਰੋਟੀ ਖਾਂਦੇ ਸੀ ਆਪਦੀ, ਇਹ ਤਾਂ ਅੱਜ ਬੇਘਰ ਹੋ ਗਏ।
ਅੱਜ ਮੇਰੇ ਭਰਾ ਦਾ ਘਰ ਪੱਟਿਆ ਗਿਆ, ਜੇ ਉਦੋਂ ਗਾਹਾਂ ਫੇਰ ਪੱਟਿਆ, ਉਦੋਂ ਗਾਹਾਂ ਹੋਰ ਪੱਟੂਗੀ ਇਹ। ਵੀ ਅਸੀਂ ਕਹਿੰਦੇ ਇਹਨੂੰ ਇੱਥੇ ਹੀ ਨ- ਨੱਥ ਪਾਓ।
ਅਸੀਂ ਇਸ ਟਾਈਮ ਪੁਲਿਸ ਥਾਣਾ ਦੁਰਾਹਾ ਦੇ ਵਿੱਚ ਆ। ਕੁਝ ਸਮਾਂ ਪਹਿਲਾਂ ਹੀ ਇੱਕ ਗਰੋਹ ਨੂੰ ਫੜਿਆ ਸੀ, ਕੁਝ ਪਰਿਵਾਰ ਵਾਲਿਆਂ ਨੇ ਰੋਲਾ ਪਾਇਆ ਸੀ, ਕਹਿੰਦੇ ਸੀ ਕਿ 6 ਆਪਣੀ ਇੱਕ ਕੁੜੀ ਆ ਜਿਹੜੀ ਉਸ ਗਰੋਹ ਦੀ ਜਿਹੜੀ ਮੁਖੀ ਆ, ਉਹਦੀ ਕੁੜੀ CANADA ਦੇ ਵਿੱਚ ਆ ਤੇ CANADA ਵਾਲੀ ਕੁੜੀ ਦਾ ਪਹਿਲਾਂ 6 ਕਿਤੇ ਰਿਸ਼ਤੇ ਕਰਤੇ ਤੇ ਸੱਤਵਾਂ ਰਿਸ਼ਤਾ ਕਰਨ ਵੀ ਅੱਜ ਦੋਰਾਹੇ ਪਹੁੰਚੀ ਹੋਈ ਸੀ, ਤਾਂ ਇੱਕ ਬਠਿੰਡੇ ਕੋਲੋਂ ਪਰਿਵਾਰ ਪਹੁੰਚਿਆ ਜਿਨ੍ਹਾਂ ਦਾ ਦੋਸ਼ ਹੈ ਕਿ ਇਹਨਾਂ ਨਾਲ ਪੈਸੇ ਲੈ ਕੇ ਠੱਗੀ ਮਾਰੀ ਗਈ ਹੈ। ਪਹਿਲਾਂ ਇਹਨਾਂ ਨਾਲ ਉਸ ਕੁੜੀ ਦਾ ਸਗਨ ਪਾਇਆ ਗਿਆ ਸੀ। ਉਹ ਨੌਜਵਾਨ ਸਾਡੇ ਨਾਲ ਹੈ। ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਦੁੱਲੇ ਵਾਲਾ, ਰਾਮਪੁਰਾ ਫੁੱਲ ਜੀ।
ਕੀ ਮਾਮਲਾ ਹੋਇਆ ਸੀ, ਕਦੋਂ ਵਿਆਹ ਹੋਇਆ ਸੀ?
ਸਾਡਾ ਜੀ 11ਵਾਂ ਮਹੀਨਾ ਸੀਗਾ, 2007 ਚ ਸੀਗਾ, 24 ਚ ਜੀ ਸਗਨ ਪਾਏ ਸਾਨੂੰ, ਤੇ ਹੁਣ ਦੇਖ ਲਓ ਸਾਨੂੰ ਲਾਰੇ ਲਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ, 2 ਸਾਲ ਹੋਣ ਵਾਲੇ ਆ ਜੀ। ਹੁਣ
ਨਹੀਂ, ਕੌਣ ਸੀਗੀ, ਕੀ ਲੇਡੀਜ਼ ਦਾ ਨਾਮ ਕੀ ਹੈ, ਕੁੜੀ ਦਾ ਨਾਮ ਕੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਕੁੜੀ ਦਾ ਨਾਂ ਹੈਰੀ ਹੈ ਜੀ, ਉਹਦੀ ਮਾਂ ਦਾ ਨਾਂ, ਉਹ ਜਰਗਾਮਾਂ ਦੀ ਹੈ ਕੁੜੀ, ਤੇ ਮਾਂ ਦਾ ਨਾਂ ਹੈਗਾ ਗਾ ਆਹ ਸੁਖ ਦਰਸ਼ਨ ਕੌਰ, ਤੇ ਘਰ ਵਾਲੇ ਦਾ ਹੈਗਾ ਗਾ ਬਲਵੰਤ ਸਿੰਘ ਘਰ ਵਾਲੇ ਦਾ ਨਾਂ ਹੈਗਾ।
ਕਿਹਨੇ ਮਿਲਾਇਆ ਸੀ, ਕਿੰਨੇ ਪੈਸਿਆਂ 'ਚ ਗੱਲ ਹੋਈ ਸੀ, ਕੀ ਗੱਲ ਹੋਈ ਸੀ?
ਸਾਡੀ ਜੀ 23.5 ਲੱਖ ਚ ਗੱਲ ਹੋਈ ਸੀਗੀ, ਸਾਨੂੰ ਹੈਰੀ ਨੇ ਮਿਲਾਇਆ ਸੀਗਾ ਜੀ।
ਰਾਏਕੋਟ ਤੋਂ ਆ, ਉਹਨੇ ਮਿਲਾਇਆ ਸੀ।
ਨਹੀਂ, ਹੁਣ ਫਿਰ ਰੋਲਾ ਕਿਉਂ ਪੈ ਗਿਆ? ਕਿਤੇ ਹੋਰ ਕਰਤਾ ਰਿਸ਼ਤਾ, ਕਿਵੇਂ?
ਹੋਰ ਜੀ ਕਈ ਥਾਈਂ ਸਾਨੂੰ ਪੜਤਾਲ ਆਈ, ਪਹਿਲਾਂ ਸਾਨੂੰ ਕਰਦੀ ਨਹੀਂ, ਲਾਰੇ ਲਾਈ ਜਾਂਦੀ ਆ, ਅੱਜ ਕਰਦੀ ਆ। ਅਸੀਂ ਸਾਨੂੰ ਕੋਈ ਬਿੜਕ ਆਈ, ਅਸੀਂ ਆ ਕੇ ਅੱਜ ਉੱਤੋਂ ਫੜਦੇ। ਇਹ ਇਹ ਕਈ ਘਰ ਉਹਨੇ ਠ- ਠੱਗੀਆਂ ਮਾਰੀਆਂ, ਸਾਡੇ ਨਾਲ ਨਹੀਂ ਇੱਕ ਨਾ, ਬਹੁਤ ਜਣਿਆਂ ਨਾਲ ਠੱਗੀਆਂ ਜੀ ਇਹਦੀਆਂ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਜੀ, ਮਿਲਣਾ ਚਾਹੀਦਾ ਸਾਨੂੰ। ਅਸੀਂ ਦੋ ਕਿੱਲੇ ਜ਼ਮੀਨ ਵੇਚੀ ਆ ਜੀ ਆਪਦੀ, ਮੇਰੇ ਡੈਡੀ ਦੀ ਦੋ ਕਿੱਲੇ ਜ਼ਮੀਨ ਸੀ ਸਾਡੇ ਕੋਲ, ਅਸੀਂ ਉਹ ਵੇਚ ਲਈ। ਅਸੀਂ ਤਾਂ ਵਪਾਰ ਕਰਦੇ ਸੀ, ਅਸੀਂ ਤਾਂ ਰੋਟੀ ਖਾਂਦੇ ਸੀ ਆਪਦੀ, ਇਹ ਤਾਂ ਅੱਜ ਬੇਘਰ ਹੋ ਗਏ।
ਇਹ ਉਹ ਪਰਿਵਾਰ ਹੈ, ਨੌਜਵਾਨ ਹੈ, ਕੈ- CANADA ਜਾਣ ਦੇ ਚੱਕਰ ਦੇ ਵਿੱਚ 2 ਏਕੜ ਜ਼ਮੀਨ ਸੀ, ਉਹ ਵੀ ਵੇਚ ਲਈ, ਪਰ ਠੱਗ ਗਰੋਹ ਦੇ ਧੱਕੇ ਚੜ ਗਏ। ਹੋਰ ਵੀ ਸਾਡੇ ਨਾਲ ਨੇ, ਇਹਨਾਂ ਦੀ ਸਿਸਟਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਅ, ਕ- ਕਦੋਂ ਹੋਇਆ ਸੀ ਵਿਆਹ, ਕਿਹਨੇ ਮਿਲਾਇਆ ਸੀ?
ਇਹ ਸਾਨੂੰ ਜੀ ਵਿਚੋਲਣ ਨੇ ਕੋ ਸਾਡੇ ਇੱਕ ਪਿੰਡ ਦਾ ਬੰਦਾ ਸੀਗਾ ਮੁੰਡਾ, ਉਹਨੇ ਬੁਲਾਇਆਗਾ। ਉਦੋਂ ਬਾਅਦ ਚ ਇੱਕ ਰਾਮਗੜ੍ਹ ਦਾ ਸੀਗਾ, ਉਦੋਂ ਮੁੜ ਕੇ ਕਿਰਾਇਆ ਕੋਟ ਤੋਂ ਸੀਗੀ ਗੁੜੀਆ। ਉਹਨਾਂ ਨੇ ਇਹਨਾਂ ਨੇ ਸਾਨੂੰ ਸਾਰੀ ਡਿਸਕਸ ਕਰਕੇ ਸਾਨੂੰ ਬਾਅਦ ਚ ਇਹਨਾਂ ਨੇ ਝਮੇਲੇ ਚ ਫਸਾ ਲਿਆ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਸਜ਼ਾ ਹੋਵੇ। ਅੱਜ ਸਾਡਾ ਘਰ ਪੱਟਿਆ, ਕੱਲ ਨੂੰ ਹੋਰ ਦਾ ਪੱਟਿਆ ਗਾ। ਅੱਜ ਇੱਕ ਹੋ- ਸਾਡੇ ਬਾਹਾਂ ਤਾਂ ਉੱਤੋਂ ਫੜੇ ਅਸੀਂ ਆ ਕੇ। ਜਦ ਮੇਰੇ ਭਰਾ ਦਾ ਘਰ ਪੱਟਿਆ ਗਿਆ, ਜੇ ਉਦੋਂ ਗਾਹਾਂ ਫੇਰ ਪੱਟਿਆ, ਉਦੋਂ ਗਾਹਾਂ ਹੋਰ ਪੱਟੂਗੀ ਇਹ। ਵੀ ਅਸੀਂ ਕਹਿੰਦੇ ਇਹਨੂੰ ਇੱਥੇ ਹੀ ਨ- ਨੱਥ ਪਾਓ, ਠੀਕ ਆ ਨਾ? ਅਸੀਂ ਇਹਨੂੰ ਇਹ ਕਹਿੰਦੇ ਵੀ ਅਸੀਂ ਇਹਨੂੰ ਇੱਥੇ ਹੀ ਨੱਥ ਪਾਓ ਵੀਰੇ ਨੱਥ ਪੈਣੀ।
ਇਹ ਉਹ ਪਰਿਵਾਰ ਹੈ, ਦੇਖੋ ਪੀੜਤ ਪਰਿਵਾਰ ਹੈ, ਥਾਣੇ ਦੇ ਬਾਹਰ ਖੜਿਆ 11 ਵਜੇ ਦਾ ਇਹ ਪਰਿਵਾਰ ਹੈ ਜਿਹੜਾ ਇੱਥੇ ਬ- ਬੈਠਾ ਖੱਜਲ ਖਵਾਰ ਹੋ ਰਿਹਾ। ਜਿਹੜੀ ਪੁਲਿਸ ਹੈ, ਪੁਲਿਸ ਨਾ ਕੋਈ ਕਾਰਵਾਈ ਕਰਦੀ ਹੈ, ਕਿਉਂਕਿ ਦੂਜੀ ਆ ਭਰਵਾਈ ਕਰਨ ਨੂੰ ਵੀ ਤਿਆਰ ਆ, ਉਹ ਵੀ ਨਹੀਂ ਪੁਲਿਸ ਮੰਨਦੀ। ਤੁਸੀਂ ਦੇਖ ਸਕਦੇ ਹੋ ਕਿਉਂ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਇਹਨਾਂ ਅਫਸਰਾਂ ਕਰਕੇ, ਇਹਨਾਂ ਪ੍ਰਸ਼ਾਸਨ ਦੀ ਖੱਜਲ ਖੁਆਰੀ ਕਰਕੇ CANADA ਜਾਣਾ ਚਾਹੁੰਦਾ ਹੈ, ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਆ ਕਿ ਜਿਹੜੇ CANADA ਦੇ ਵਿੱਚ ਲਵ- ਲੋਕ ਵਸਦੇ ਨੇ, ਨੌਜਵਾਨ ਗਏ ਨੇ, ਉਹਨਾਂ ਨੂੰ ਅਸੀਂ ਵਾਪਸ ਬੁਲਾਵਾਂਗੇ। ਪਰ ਜਿਹੋ ਜਿਹਾ ਸਾਡਾ ਸਿਸਟਮ ਹੈ, ਤੁਸੀਂ ਦੇਖ ਸਕਦੇ ਹੋ, ਪਹਿਲਾਂ 22 23 ਲੱਖ ਦੀ ਠੱਗੀ ਲੱਗ ਗਈ, ਠੱਗੀ ਤੋਂ ਬਾਅਦ ਖੱਜਲ ਖੁਆਰੀ ਹੋ ਗਈ ਸਾਲ ਦੋ ਸਾਲ। ਹੁਣ ਜਦੋਂ ਗਰੋਹ ਨੂੰ ਆਪ ਫੜ ਕੇ ਪੁਲਿਸ ਨੂੰ ਫੜਾਇਆ ਤੇ 11 ਵਜੇ ਤੋਂ ਲੈ ਕੇ ਹੁਣ 5 ਵੱਜ ਗਏ ਤੇ ਇੱਥੇ ਹਰਾਸ ਹੋ ਰਹੇ ਨੇ, ਪੁਲਿਸ ਦੀਆਂ ਮਿੰਨਤਾਂ ਤਰਲੇ ਕਰ ਰਹੇ ਨੇ ਕੋਈ ਕੋਈ ਕਾਰਵਾਈ ਕਰ ਦੋ। ਕੈਮਰਾਮੈਨ ਹੈਪੀ ਦੇ ਨਾਲ Punjab Prime tv ਦੇ ਲਈ ਰਵੀ ਭਾਟੀਆ।